ਜਿਹੜਾ ਬਵੰਜਾ ਦਸ ਖੜਾ ਵੀ, ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਤੇਈ ਮਾਡਲ ਹੈ, ਪੰਜਾਬ ਨੰਬਰ।
ਪੰਜਾਬ ਨੰਬਰ, ਤੇਈ ਮਾਡਲ। ਤੇ ਜਿਹੜਾ ਆਹ ਖੜਾ ਬਵੰਜਾ
ਇਹ ਵੀ ਸੇਮ ਹੀ ਕੰਡੀਸ਼ਨ ਆ, ਦੋ ਹਜ਼ਾਰ ਤੇਈ ਮਾਡਲ।
ਇਹ ਵੀ ਤੇਈ ਮਾਡਲ ਆ। ਜਿਹੜਾ ਚੁਰੰਜਾ ਜ਼ੀਰੋ ਪੰਜ ਖੜਾ?
ਦੋ ਹਜ਼ਾਰ ਉੱਨੀ ਮਾਡਲ ਹੈ ਜੀ ਇਹ ਵੀ।
ਅੱਛਾ, ਜਿਹੜਾ ਆਹ ਖੜਾ ਛੋਟਾ ਜਿਹਾ ਕਬੋਟਾ ਬਈ?
ਇਹ ਦੋ ਹਜ਼ਾਰ ਬਾਈ ਮਾਡਲ ਹੈ, ਫੋਰ ਬਾਈ ਫੋਰ ਚ।
ਫੋਰ ਬਾਈ ਫੋਰ ਚ ਦੋ ਹਜ਼ਾਰ ਬਾਈ ਮਾਡਲ।
ਹਾਂਜੀ।
ਓਕੇ, ਪੰਜਾਬ ਨੰਬਰ ਹੀ ਇਹ ਵੀ?
ਪੰਜਾਬ ਨੰਬਰ।
ਡੈਕ ਲੱਗਿਆ ਹੋਇਆ, ਸਿਸਟਮ ਲੱਗਿਆ ਹੋਇਆ ਨਾ?
ਵੇਟ ਲੱਗਿਆ ਵਿੱਚ।
ਵੇਟ ਵੀ ਲੱਗੇ ਹੋਏ ਨੇ। ਤੇ ਜਿਹੜਾ ਛੱਤੀ ਤੀਹ ਖੜਾ ਬਈ?
ਦੋ ਹਜ਼ਾਰ ਬਾਈ ਮਾਡਲ ਜੀ, ਪਚਵੰਜਾ ਐਚਪੀ ਚ।
ਜਿਹੜਾ ਉਹ ਖੜਾ ਤਰਵੰਜਾ ਦਸ?
ਉਹ ਪੰਜਾਹ ਪਚਵੰਜਾ ਸਟਿੱਕਰ ਲੱਗਿਆ, ਤਰਵੰਜਾ ਦਸ ਦੇ, ਦੋ ਹਜ਼ਾਰ ਚੌਦਾਂ ਮਾਡਲ।
ਅੱਛਾ, ਉਹ ਉਹ ਕਿਹੜਾ ਗਾ ਮਾਰਕਾ?
ਪੰਜਾਹ ਪਚਵੰਜਾ ਹੀ।
ਪੰਜਾਹ ਪਚਵੰਜਾ ਈ। ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਛੱਤੀ ਤੀਹ ਪਚਵੰਜਾ ਐਚਪੀ ਚ।
ਛੱਤੀ ਤੀਹ ਪਚਵੰਜਾ ਹਾਰਸ ਪਾਵਰ ਵਾਲਾ, ਉੱਨੀ ਮਾਡਲ।
ਹਾਂਜੀ।
ਜਿਹੜਾ ਆਹ ਖੜਾ ਪੰਜਾਹ ਪਚਵੰਜਾ ਈ?
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ। ਤੇ ਜਿਹੜਾ ਆਹ ਖੜਾ ਬੜੇ ਬੜੇ ਵੇਟਾਂ ਵਾਲਾ ਚੁਰੰਜਾ ਜ਼ੀਰੋ ਪੰਜ?
ਦੋ ਹਜ਼ਾਰ ਵੀਹ ਮਾਡਲ ਹੈ ਜੀ ਇਹ।
ਅੱਛਾ, ਵੀਹ ਮਾਡਲ। ਜਿਹੜਾ ਆਹ ਖੜਾ ਬਵੰਜਾ ਦਸ?
ਬਵੰਜਾ ਦਾ ਦੋ ਹਜ਼ਾਰ ਤੇਈ ਮਾਡਲ ਹੈ ਜੀ, ਸਿੱਧੇ ਬਿੱਲ ਨੇ ਇਹਦੇ।
ਜਿਹੜਾ ਉਹ ਖੜਾ, ਅੱਛਾ, ਇਹਦੇ ਹਲੇ ਬਿੱਲ ਕਟਾਉਣੇ ਆ?
ਬਿੱਲ ਕਟਾਉਣੇ ਆ ਜੀ ਇਹਦੇ ਹਲੇ।
ਅੱਛਾ, ਬਿੱਲ ਕੱਟੇ ਜਾਣਗੇ ਜਿਹੜਾ ਸੱਜਣ ਖਰੀਦ ਕੇ ਲੈ ਕੇ ਜਾਊ।
ਹਾਂ, ਦੋ ਸਾਲ ਦੀ ਗਾਰੰਟੀ।
ਉਹ ਕਿਤੋਂ ਦਾ ਵੀ ਹੋ ਸਕਦਾ?
ਕਿਤੋਂ ਦਾ ਵੀ, ਪੰਜਾਬ ਨਹੀਂ ਨਹੀਂ, ਇਕੱਲੇ ਪੰਜਾਬ ਚ।
ਪੰਜਾਬ, ਹਰਿਆਣਾ, ਰਾਜਸਥਾਨ? ਅੱਛਾ, ਇਕੱਲੇ ਪੰਜਾਬ ਚ ਕਟਵਾਵਾਂਗੇ।
ਹਾਂਜੀ, ਹਾਂਜੀ।
ਓਕੇ, ਤੇ ਜਿਹੜਾ ਆਹ ਖੜਾ ਸੱਤ ਸੌ ਪਚਵੰਜਾ?
ਦੋ ਹਜ਼ਾਰ ਚੌਵੀ ਮਾਡਲ ਹੈ ਜੀ।
ਇਹ ਚੌਵੀ ਮਾਡਲ ਹੈ। ਸਾਰੇ ਟਰੈਕਟਰ ਧਾਲੀਵਾਲ ਟਰੈਕਟਰ ਵਾਲਿਆਂ ਦੇ ਖੜੇ ਨੇ ਬਾਈ ਮਣੀ ਉਰਿਆਂ ਦੇ ਸ਼ੋਰੂਮ ਤੇ। ਤੇ ਜੇ ਕਿਸੇ ਸੱਜਣ ਨੇ ਕੋਈ ਵੀ ਟਰੈਕਟਰ ਖਰੀਦਣਾ ਜਾਂ ਲੋਨ ਕਰਵਾਉਣਾ ਜਾਂ ਪੁਰਾਣਾ ਟਰੈਕਟਰ ਵਿੱਚ ਕਟਵਾਉਣਾ, ਸਾਰੀ ਤੁਹਾਡੇ ਵਾਸਤੇ ਸਹੂਲਤਾਂ ਉਪਲਬਧ ਨੇ। ਕਰੋ ਸੰਪਰਕ, ਨੰਬਰ ਕੈਪਸ਼ਨ ਦੇ ਵਿੱਚ।